ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੇਰਾ ਮੁਖੀ ਰਾਮ ਰਹੀਮ ਦੇ ਵਿਚਕਾਰ ਆਪਸੀ ਸਮਝੌਤਾ ਹੋ ਗਿਆ, ਕੀ ਸੱਚ ਹੈ? ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ ਔਰ ਗੱਲਬਾਤ ਤੱਥਾਂ ਤੇ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ, ਸਾਰਾ ਸੱਚ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਇਹ ਜਾਣਕਾਰੀ ਜਿਹੜੀ ਹੈ ਇਹ ਗੋਲੀकांड ਨਾਲ ਔਰ ਬੇਅਦਬੀ ਮੁੱਦਿਆਂ ਦੇ ਨਾਲ ਜੁੜੀ ਹੋਈ ਹੈ ਔਰ ਇਸ ਤੇ ਕਿਉਂ ਇਹ ਗੱਲ ਕਹੀ ਜਾ ਰਹੀ ਹੈ ਕਿ ਆਪਸੀ ਸਮਝੌਤਾ ਭਗਵੰਤ ਮਾਨ ਤੇ ਰਾਮ ਰਹੀਮ ਦਾ, ਤਾਂ ਇਸ ਤੇ ਜਿਹੜੀ ਗੱਲਬਾਤ ਹੈ ਉਹ ਜਾਣਨੀ ਬੜੀ ਸਾਰੇ ਲੋਕਾਂ ਦੇ ਲਈ ਜ਼ਰੂਰੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਸਨਅਤਕਾਰਾਂ ਨੂੰ ਜਿਹੜਾ ਉਹ ਵੱਡਾ ਝਟਕਾ ਦੇਣ ਜਾ ਰਹੀ ਹੈ ਭਗਵੰਤ ਮਾਨ ਸਰਕਾਰ, ਕੀ ਹੈ ਝਟਕਾ, ਉਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਸਿਆਸੀ ਖੇਤਰੀ ਪਾਰਟੀ ਜਿਹੜੀ ਉਹ ਬਣਨ ਜਾ ਰਹੀ ਹੈ, ਕੌਣ ਬਣਾਉਣ ਜਾ ਰਿਹਾ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਾਂਗੇ ਕਿ ਉਹ ਕਾਮਯਾਬ ਹੋਏਗੀ ਜਾਂ ਨਹੀਂ ਹੋਏਗੀ, ਬਣ ਸਕੇਗੀ ਜਾਂ ਨਹੀਂ ਬਣ ਸਕੇਗੀ, ਕੀ ਏਜੰਡਾ, ਇਸ ਤੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਪਹਿਲਾ ਸਵਾਲ ਮੈਂ ਉਸੇ ਖਬਰ ਤੋਂ ਹੀ ਸ਼ੁਰੂ ਕਰਦਾ ਕਿ ਭਗਵੰਤ ਮਾਨ ਅਤੇ ਰਾਮ ਰਹੀਮ ਦੇ ਵਿਚਕਾਰ ਜਿਹੜਾ ਉਹ ਆਪਸੀ ਸਮਝੌਤਾ ਹੋ ਗਿਆ, ਇਹ ਸਵਾਲ ਜਿਹੜਾ ਉਹ ਉੱਠ ਰਿਹਾ। ਇਹ ਸਵਾਲ ਵੀ ਕਿਉਂ ਉੱਠ ਰਿਹਾ ਅਣਖੀ ਸਾਹਿਬ? ਕਿਉਂਕਿ ਪਤਾ ਲੱਗਿਆ ਹੁਣ ਖੁਲਾਸਾ ਹੋ ਰਿਹਾ ਹੈ ਕਿ ਭਗਵੰਤ ਮਾਨ ਸਰਕਾਰ ਦੇ ਕੋਲੋਂ ਡੇਰਾ ਮੁਖੀ ਰਾਮ ਰਹੀਮ ਦੇ ਵਿਰੁੱਧ ਕੇਸ ਚਲਾਉਣ ਦੀ ਪਰਮਿਸ਼ਨ ਦੀ ਜਿਹੜੀ ਫਾਈਲ ਹੈ ਉਹ ਕਾਫੀ ਲੰਬੇ ਸਮੇਂ ਤੋਂ ਲਟਕੀ ਪਈ ਹੈ। ਪੰਜਾਬ ਸਰਕਾਰ ਡੇਰਾ ਮੁਖੀ ਦੇ ਖਿਲਾਫ ਮੁਕੱਦਮਾ ਚਲਾਉਣ ਦੀ ਪਰਮਿਸ਼ਨ ਦੇ ਨਹੀਂ ਰਹੀ। ਉਧਰ ਦੂਜੇ ਪਾਸੇ ਇਹ ਵੀ ਹੈ ਕਿ ਬੇਅਦਬੀ ਅਤੇ ਗੋਲੀकांड ਦੀ ਜਿਹੜੀ ਪੈਰਵਾਈ ਹੈ ਉਹ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਕਹਿ ਰਹੇ ਨੇ ਕਿ ਸਹੀ ਤਰੀਕੇ ਦੇ ਨਾਲ ਪੈਰਵਾਈ ਨਹੀਂ ਹੋ ਪਾ ਰਹੀ, ਜਿਹਦੇ ਕਰਕੇ ਆਪਾਂ ਦੇਖਿਆ ਕਿ ਫਰੀਦਕੋਟ ਤੋਂ ਕੇਸ ਜਿਹੜੇ ਆ ਉਹ ਚੰਡੀਗੜ੍ਹ ਆ ਗਿਆ, ਦੋਸ਼ੀਆਂ ਨੂੰ ਉਹਦੇ ਵਿੱਚ ਰਾਹਤਾਂ ਮਿਲ ਗਈਆਂ, ਉਮਰਾਂ ਨੰਗਲ ਹੋਣੀ ਜਿਹੜੇ ਆ ਉਹ ਬਹਾਲ ਹੋ ਗਏ। ਜਿਹੜੇ ਬੇਅਦਬੀ ਦੀ ਗੱਲ ਕਰਨ ਵਾਲੇ ਲੋਕ ਨੇ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਹੋਣ, ਚਾਹੇ ਉਹ ਇਹਨਾਂ ਦੇ ਹੀ ਜਿਹੜੇ ਸਾਬਕਾ justice jora singh ਹੋਣ, ਉਹਨਾਂ ਨੂੰ ਲਗਾਤਾਰ ਸਾਈਡਲਾਈਨ ਕੀਤਾ ਜਾ ਰਿਹਾ ਸਰਕਾਰ ਦੇ ਵਿੱਚੋਂ। ਆਪਾਂ ਉਹਨਾਂ ਦੇ ਦੇਖਿਆ ਕਿ ਹਾਲਾਤ ਜਿਹੜੇ ਆ ਸਰਕਾਰ ਦੇ ਵਿੱਚ ਇਹਨਾਂ ਨੇ ਕਿਹੋ ਜਿਹੇ ਬਣਾਏ ਹੋਏ ਆ। ਔਰ ਉਹ ਬਹੁਤ ਸਾਰੀਆਂ ਗੱਲਾਂ ਹੋਰ ਵੀ ਨੇ ਕਿ ਜਿਵੇਂ ਦੋਸ਼ੀਆਂ ਦੇ ਵਕੀਲਾਂ ਨੂੰ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈਗਾ ਉਹ ਏਜੀ ਲਗਾਇਆ ਲਗਾਇਆ ਜਾ ਰਿਹਾ, ਐਡਵੋਕੇਟ ਜਨਰਲ ਲਗਾਇਆ ਜਾ ਰਿਹਾ, ਵੱਡੇ ਅਹੁਦੇ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਔਰ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਸਾਰਾ ਕੁਝ ਜਿਹੜੇ ਪੰਜਾਬ ਦਾ ਮਾਲਵੇ ਦਾ ਇੱਕ ਵੱਡਾ ਹਿੱਸਾ ਜਿਹੜਾ ਹੈਗਾ ਵੋਟਾਂ ਦਾ, ਡੇਰੇ ਵਾਲਿਆਂ ਦਾ, ਉਹ ਲੈਣ ਦੇ ਲਈ ਇਹ ਕੰਮ ਕੀਤਾ ਗਿਆ। ਔਰ ਹੁਣ ਹਰਿਆਣੇ ਦੇ ਵਿੱਚ ਵੀ ਕਹਿੰਦੇ ਕਿ ਵੋਟਾਂ ਲੈਣੀਆਂ ਨੇ, ਇਸ ਕਰਕੇ ਇਹ ਰਾਹਤ ਡੇਰਾ ਮੁਖੀ ਨੂੰ ਦਿੱਤੀ ਜਾ ਰਹੀ ਹੈ। ਇਹ ਵਾਕਈ ਇਹਦੇ ਵਿੱਚ ਕੋਈ ਸੱਚਾਈ ਹੈ ਜਾਂ ਨਹੀਂ ਹੈ, ਕੀ ਕੁਝ ਗੱਲਾਂ ਬਾਤਾਂ ਜਿਹੜੀਆਂ ਚੱਲ ਰਹੀਆਂ ਨੇ, ਪਰ ਤੱਥਾਂ ਤੋਂ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਹੈ। ਤੁਸੀਂ ਕੀ ਸੋਚਦੇ ਹੋ ਜੀ?
ਸੁਖਵਿੰਦਰ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਬੀਤੇ ਲੰਬੇ ਸਮੇਂ ਤੋਂ ਰਾਮ ਰਹੀਮ ਦੇ ਨਾਲ ਸੰਬੰਧਿਤ ਜਿੰਨੇ ਵੀ ਕੇਸ ਨੇ, ਉਹਨਾਂ ਨੂੰ ਜਾਂ ਤੇ ਦਬਾਇਆ ਜਾ ਰਿਹਾ ਜਾਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਇਹੋ ਜਿਹੇ ਠੰਡੇ ਬਸਤੇ 'ਚ ਪਾਇਆ ਜਾ ਰਿਹਾ ਕਿ ਜਿਹਦੇ ਨਾਲ ਇਨਸਾਫ ਜਿਹੜਾ ਦੂਰ ਹੋਵੇ। ਇਹ ਸੁਖਵਿੰਦਰ ਜੀ ਕੇਵਲ ਆਮ ਆਦਮੀ ਪਾਰਟੀ ਦੀ ਗੱਲ ਹੀ ਨਹੀਂ ਹੈਗੀ। ਬੀਤੇ ਸਮੇਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਾਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੇ ਸਮੇਂ ਵੀ ਬਹੁਤ ਕੁਝ ਇੱਦਾਂ ਦਾ ਹੁੰਦਾ ਰਿਹਾ। ਪਰ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਸਿੱਧੂ ਸਾਹਿਬ ਤਾਂ ਬਣ ਜਾਂਦੀ ਹੈ ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੋ ਹਜ਼ਾਰ ਬਾਈ ਚ ਸੱਤਾ ਚ ਆਉਂਦੀ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਬੇਅਦਬੀਆਂ ਦੇ ਸੰਬੰਧ ਵਿੱਚ ਇੰਨੀ ਗੱਲ ਕਹੀ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਨਾਲ ਲੈ ਕੇ ਕਿ ਅਸੀਂ ਇਨਸਾਫ ਜਿਹੜਾ ਦੇਵਾਂਗੇ ਇਸ ਮੁੱਦੇ ਤੇ, ਦੋਸ਼ੀ ਜਿਹੜੇ ਡੱਕੇ ਜਾਣਗੇ। ਬਹੁਤ ਕੁਝ ਬੇਅਦਬੀਆਂ ਦੇ ਮੁੱਦੇ ਦੇ ਉੱਤੇ, ਗੋਲੀकांड ਦੇ ਮੁੱਦੇ ਦੇ ਉੱਤੇ ਜਿਹੜੇ ਵਾਅਦੇ ਸਨ ਭਗਵੰਤ ਮਾਨ ਹੋਣਾਂ ਨੇ, ਅਰਵਿੰਦ ਕੇਜਰੀਵਾਲ ਹੋਣਾਂ ਨੇ ਕੀਤੇ, ਖਾਸ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਨਾਲ ਲੈ ਲੈ ਕੇ ਪੰਜਾਬ ਦੇ ਹਰ ਕੋਨੇ ਵਿੱਚ, ਤੇ ਪੰਜਾਬ ਦੇ ਲੋਕਾਂ ਨੇ ਪੂਰਨ ਤੌਰ ਤੇ ਵਿਸ਼ਵਾਸ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਦੇ ਇਹਨਾਂ ਵਾਅਦਿਆਂ ਤੇ ਕੀਤਾ। ਹੁਣ ਸਿੱਧੂ ਸਾਹਿਬ ਢਾਈ ਸਾਲ ਹੋ ਚੱਲੇ ਆ ਤੇ ਢਾਈਆਂ ਸਾਲਾਂ ਦੇ ਵਿੱਚ ਜੋ ਤਾਂ ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗਤੀਵਿਧੀ ਜਾਂ ਕਾਰਜਸ਼ੈਲੀ ਜਾਂ ਕਾਰਵਾਈ ਅਸੀਂ ਕਹਿ ਸਕਦੇ ਗਤੀਵਿਧੀਆਂ ਜਿਹੜੀਆਂ ਇਹਨਾਂ ਕੇਸਾਂ ਦੇ ਪ੍ਰਤੀ ਰਹੀਆਂ ਨੇ, ਉਹਦੇ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਕਿਤੇ ਨਾ ਕਿਤੇ ਸੁਖਵਿੰਦਰ ਜੀ ਜਿਹੜਾ ਸਮਝੌਤਾ ਅੰਦਰ ਖਾਤੇ ਜਿਹੜਾ ਹੋ ਚੁੱਕਾ। ਸਭ ਤੋਂ ਪਹਿਲੇ ਤੇ ਗੱਲ ਇਹੋ ਹੀ ਤੁਸੀਂ ਜਿਹੜੀ ਰਾਮ ਰਹੀਮ ਦੇ ਸੰਬੰਧੀ ਫਾਈਲ ਵਾਲੀ ਜਿਹੜੀ ਗੱਲ ਆ ਉਹਦੀ ਗੱਲ ਕਰ ਲਓ ਕਿ ਵੀ ਵਿਭਾਗ ਨੇ ਉਸ ਵਿਭਾਗ ਨੇ ਜਦੋਂ ਜਾਂਚ ਕੀਤੀ ਤਾਂ ਸਰਕਾਰ ਪਾਸੋਂ ਇਜਾਜ਼ਤ ਮੰਗੀ ਗਈ ਕਿ ਹਾਂ ਵੀ ਕੇਸ ਚਲਾਉਣ ਦੀ ਇਜਾਜ਼ਤ ਜਿਹੜੀ ਹੈ ਦਿੱਤੀ ਜਾਵੇ, ਤੇ ਕਹਿੰਦੇ ਕਿ ਉਹ ਫਾਈਲ ਨੂੰ ਦੋ ਸਾਲ ਦੇ ਕਰੀਬ ਹੋ ਚੱਲੇ ਆ ਮੁੱਖ ਮੰਤਰੀ ਸਾਹਿਬ ਕੋਲ ਪਹੁੰਚਿਆ, ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ, ਪਰ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਉਹਦੇ ਉੱਤੇ ਸਾਈਨ ਕਰਨੇ ਗਵਾਰਾ ਹੀ ਨਹੀਂ ਸਮਝੇ ਜਾਂ ਇਸ ਦੀ ਇਜਾਜ਼ਤ ਦਿੱਤੀ ਜਾਵੇ, ਕਦੇ ਉਹਨਾਂ ਨੇ ਸਮਝਿਆ ਉਹ ਜਿਹੜੀ ਫਾਈਲ ਆ ਠੰਡੇ ਬਸਤੇ 'ਚ ਪਾ ਕੇ ਰੱਖੀ ਹੈ। ਇਸ ਤੋਂ ਕੀ ਸੰਕੇਤ ਜਾਂਦਾ? ਇਸ ਤੋਂ ਸੰਕੇਤ ਇਹੋ ਹੀ ਜਾਂਦਾ ਕਿ ਹਾਂ ਵੀ ਕਿਤੇ ਨਾ ਕਿਤੇ ਦਾਲ 'ਚ ਕਾਲਾ ਨਹੀਂ, ਦਾਲ ਹੀ ਕਾਲੀ ਹੈ। ਦੂਸਰੇ ਬੰਨੇ ਹੋਰ ਗੱਲਾਂ ਕਰ ਲਓ, ਜਿਹੜੀਆਂ ਤਿੰਨ ਚੀਜ਼ਾਂ ਤੁਸੀਂ ਬਿਆਨ ਕੀਤੀਆਂ ਕਿ ਜਿਹੜੇ ਬੇਅਦਬੀ ਨਾਲ ਸੰਬੰਧਿਤ ਕੇਸ ਚੱਲ ਰਹੇ ਆ ਫਰੀਦਕੋਟ ਦੀ ਅਦਾਲਤਾਂ 'ਚ ਚੱਲ ਰਹੇ, ਉਹ ਸਾਰੇ ਚੰਡੀਗੜ੍ਹ ਜਿਹੜੇ ਉਹ ਟ੍ਰਾਂਸਫਰ ਹੋ ਚੁੱਕੇ ਆ। ਨੰਬਰ ਦੋ, ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਡੇਰਾ ਮੁਖੀ ਦੇ ਖਿਲਾਫ ਜਿਹੜੀ ਕੇਸ ਸੀ ਜਿਹੜੀ ਸੀਬੀਆਈ ਨੂੰ ਦਿੱਤੀ ਗਈ ਸੀ ਇਜਾਜ਼ਤ, ਕਿਹਾ ਗਿਆ ਸੀ ਕਿ ਆਹ ਕੇਸ ਜਿਹੜਾ ਸੀਬੀਆਈ ਦੀ ਜਾਂਚ ਕਰੇਗੀ, ਉਸ ਫੈਸਲੇ ਦੇ ਵਿਰੁੱਧ ਅਜੇ ਤੱਕ ਪੰਜਾਬ ਸਰਕਾਰ ਨੇ ਕੋਈ ਅਪੀਲ ਜਿਹੜੀ ਆ ਨਾ ਤਾਂ ਹਾਈ ਕੋਰਟ 'ਚ ਡਬਲ ਬੈਂਚ ਅੱਗੇ ਕੀਤੀ ਤੇ ਨਾ ਕਿਤੇ ਸੁਪਰੀਮ ਕੋਰਟ 'ਚ ਜਾ ਕੇ ਕੀਤੀ ਹੈ ਕਿ ਹਾਂ ਵੀ ਇਹ ਕੁਝ ਨਹੀਂ ਹੋਣਾ ਚਾਹੀਦਾ। ਭਾਵ ਸਰਕਾਰ ਵੀ ਚਾਹੁੰਦੀ ਆ ਕਿ ਇਹ ਮਸਲਾ ਜਿਹੜਾ ਸੀਬੀਆਈ ਨੂੰ ਚਲਾ ਜਾਵੇ, ਤੇ ਜੇ ਸੀਬੀਆਈ ਨੂੰ ਜਾਂਚ ਜਿਹੜੀ ਮੰਗ ਸੀ ਇਹ ਖੁਦ ਜਿਹੜਾ ਡੇਰਾ ਮੁਖੀ ਦੇ ਵਕੀਲਾਂ ਵੱਲੋਂ ਕੀਤੀ ਗਈ। ਉਸ ਤੋਂ ਬਾਅਦ ਤੁਸੀਂ ਪਰਮਰਾਜ ਉਮਰਾਨੰਗਲ ਦੀ ਗੱਲ ਕਰ ਰਹੇ ਜੇ, ਪਰਮਰਾਜ ਉਮਰਾਨੰਗਲ ਤੁਸੀਂ ਦੇਖ ਲਓ ਬਹਾਲ ਹੋ ਜਾਂਦਾ, ਪੰਦਰਾਂ ਬੇਸ਼ੱਕ ਉਹਨੂੰ ਤਨਖਾਹ ਦੇ ਭੱਤੇ ਨਹੀਂ ਦਿੱਤੇ ਗਏ, ਪਰ ਉਸ ਨੂੰ ਸਾਈਨ ਜਿਹੜਾ ਉਹ ਸਿੱਧੂ ਸਾਹਿਬ ਕਰਾ ਲਿਆ ਗਿਆ। ਉਹਨੇ ਇਹਨਾਂ ਸਾਰੀਆਂ ਸਥਿਤੀਆਂ ਨੂੰ ਜੇਕਰ ਗੰਭੀਰਤਾ ਨਾਲ ਵੇਖੀਏ ਤੇ ਇਹਨਾਂ ਦਾ ਵਿਸ਼ਲੇਸ਼ਣ ਕਰੀਏ ਤਾਂ ਸਿੱਧੂ ਸਾਹਿਬ ਸਾਫ਼ ਜ਼ਾਹਿਰ ਹੁੰਦਾ ਕਿ ਮਾਲਵੇ ਦਾ ਇੱਕ ਵੱਡਾ ਖੇਤਰ ਜਿਹੜਾ ਡੇਰਾ ਪ੍ਰੇਮੀਆਂ ਦੀਆਂ ਵੋਟਾਂ ਦੇ ਨਾਲ ਭਰਿਆ ਪਿਆ।
ਉਹ ਸਾਰੇ ਭੱਤੇ ਵੀ ਅਣਖੀ ਸਾਹਿਬ ਮਿਲਣਗੇ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹ ਮਿਲ ਜਾਣੇ ਆ।
ਚਲੋ ਸਿੱਧੂ ਜੀ, ਮਿਲਣੇ ਵੀ ਚਾਹੀਦੀ, ਚਲੋ ਇੱਕ ਅਲੱਗ ਇਸ਼ੂ ਆ। ਮੈਂ ਹੁਣ ਇਹ ਲੱਗਾ ਗੱਲ ਕਰਨ ਕਿ ਜਿਹੜਾ ਮਾਲਵੇ ਦਾ ਖੇਤਰ ਆ ਸਿੱਧੂ ਸਾਹਿਬ, ਉਹ ਡੇਰਾ ਪ੍ਰੇਮੀਆਂ ਦੀ ਵੋਟਾਂ ਨਾਲ ਭਰਿਆ ਹੋਇਆ, ਖਾਸ ਤੌਰ ਤੇ ਪ੍ਰਭਾਵ ਪਾਉਂਦਾ ਤੇ ਹਰ ਪਾਰਟੀ ਸਿੱਧੂ ਸਾਹਿਬ ਉੱਥੇ ਜਾਂਦੀ ਹੈ, ਜਿਹੜੀ ਸੱਤਾ 'ਚ ਹੁੰਦੀ ਆ ਉਹ ਵੀ ਤੇ ਜਿਹੜੀ ਸੱਤਾ 'ਚ ਬਾਹਰ ਹੁੰਦੀ ਆ ਉਹ ਵੀ ਡੇਰਾ ਮੁਖੀ ਜਾਂ ਡੇਰਾ ਪ੍ਰੇਮੀਆਂ ਵੱਲ ਉਹਨਾਂ ਦੀ ਝਾਕ ਹੁੰਦੀ ਹੈ। ਹੁਣ ਬਰਨਾਲੇ ਦੀ ਜਾਂ ਸੰਗਰੂਰ ਦੀ ਜਿਹੜੀ ਚੋਣ ਹੋਈ ਹੈ, ਜਿਸ ਤਰੀਕੇ ਨਾਲ ਉੱਥੇ ਵੋਟਾਂ ਪਈਆਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ, ਕਿਤੇ ਨਾ ਕਿਤੇ ਸਮਝੌਤਾ ਜਿਹੜਾ ਹੋਇਆ, ਤੇ ਜੇ ਸਮਝੌਤਾ ਨਾ ਹੋਇਆ ਹੁੰਦਾ ਤਾਂ ਸ਼ਾਇਦ ਸਥਿਤੀਆਂ ਸੁਖਵਿੰਦਰ ਜੀ ਫਿਰ ਆ ਜਿਹੜੀਆਂ ਜ਼ੀਰੋ ਤੇਰਾਂ ਵਾਲੀ ਗੱਲ ਸੀ ਉਹ ਸ਼ਾਇਦ ਉਹ ਦੋ ਹੀ ਸੀਟਾਂ ਰਹਿ ਜਾਂਦੀ। ਹੁਣ ਦੂਸਰੇ ਪਾਸੇ ਹਰਿਆਣੇ 'ਚ ਸਿੱਧੂ ਸਾਹਿਬ ਚੋਣਾਂ ਜਿਹੜੀਆਂ ਸਿਰ ਤੇ ਹੈ। ਹਰਿਆਣੇ ਦੇ ਵਿੱਚ ਸਰਸਾ ਜਿਹੜਾ ਹੈੱਡਕੁਆਟਰ ਰਾਮ ਰਹੀਮ ਦਾ, ਜਿੱਥੇ ਹਰਿਆਣਾ ਸਰਕਾਰ ਰਾਮ ਰਹੀਮ ਤੋਂ ਉੱਤੇ ਮਿਹਰ ਮਿਹਰਬਾਨ ਹੋਣ ਜਾਂਦੀ ਪੈਰੋਲ ਤੇ ਉਸ ਨੂੰ ਬਾਰ-ਬਾਰ ਰਿਹਾ ਕਰ ਦਿੰਦੀ ਹੈ, ਉਸੇ ਤਰੀਕੇ ਦੇ ਨਾਲ ਹੀ ਇਸ ਵੇਲੇ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਤਾਂ ਆਮ ਆਦਮੀ ਪਾਰਟੀ ਕਿਸੇ ਵੀ ਸੂਰਤ ਵਿੱਚ ਹਰਿਆਣੇ ਵਿੱਚ ਆਪਣਾ ਗਣਿਤ ਨਾ ਵਿਗਾੜਨ ਦੇ ਮੂਡ 'ਚ ਹੀ ਇਹਨਾਂ ਕੇਸਾਂ ਨੂੰ ਠੰਡੇ ਬਸਤੇ ਦੇ ਵਿੱਚ ਸਿੱਧੂ ਸਾਹਿਬ ਪਾਇਆ ਹੈਗਾ ਕਿ ਹਾਂ ਵੀ ਇੱਕ ਸਿਆਸੀ ਲਾਹਾ ਜਿਹੜਾ ਡੇਰਾ ਪ੍ਰੇਮੀਆਂ ਕੋਲ ਲਿਆ ਜਾ ਸਕੇ ਔਰ ਕਿਹਾ ਜਾ ਸਕੇ ਕਿ ਇਹਨਾਂ ਦਬਾਅ ਹੋਣ ਦੇ ਬਾਵਜੂਦ ਵੀ ਅਸੀਂ ਡੇਰਾ ਮੁਖੀ ਦੇ ਖਿਲਾਫ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ। ਸਿੱਧੂ ਸਾਹਿਬ, ਇਹ ਉਹ ਸਥਿਤੀਆਂ ਨੇ ਜਿਹੜੀਆਂ ਸਾਫ਼ ਦੱਸਦੀਆਂ ਨੇ ਕਿਤੇ ਨਾ ਕਿਤੇ ਸਮਝੌਤਾ ਚਾਹੇ ਦਿੱਲੀ ਲੌਬੀ ਨੇ ਕਰਵਾਇਆ ਹੋਵੇ ਤੇ ਚਾਹੇ ਪੰਜਾਬ ਲੌਬੀ ਨੇ ਆਪਣੇ ਪੱਧਰ ਤੇ ਕੀਤਾ ਹੋਵੇ, ਸਿੱਧੂ ਸਾਹਿਬ ਸਮਝੌਤਾ ਤਾਂ ਜ਼ਰੂਰ ਆ, ਨਹੀਂ ਤਾਂ ਦੋ ਸਾਲ ਹੋ ਚਲੇ ਫਾਈਲ ਉੱਥੇ ਪਈ ਨੂੰ, ਪੰਜਾਬ ਸਰਕਾਰ ਉਹਦੇ ਉੱਤੇ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਉੱਤੇ ਕੋਈ ਐਕਸ਼ਨ ਹੀ ਨਾ ਲੈਣ ਤੇ ਖਾਸ ਤੌਰ ਤੇ ਦੋ ਸਾਲ ਪਹਿਲਾਂ ਉਹਨਾਂ ਨੇ ਰੌਲਾ ਪਾਇਆ ਹੋਵੇ ਪੰਜਾਬ ਦੇ ਵਿੱਚ ਕਿ ਅਸੀਂ ਇਨਸਾਫ ਦੇਵਾਂਗੇ, ਅਸੀਂ ਇਨਸਾਫ ਦੇਵਾਂਗੇ, ਪਰ ਸਥਿਤੀਆਂ ਬਿਲਕੁਲ ਉਹਦੇ ਤੇ ਉਲਟ ਹਨ। ਮੈਨੂੰ ਸਿੱਧੂ ਸਾਹਿਬ ਇੱਥੇ ਆ ਬੀਬੀ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਇੱਕ ਅਰਦਾਸ ਵਾਲੀ ਗੱਲ ਸੀ ਉਹ ਚੇਤੇ ਆਉਂਦੀ ਹੈ, ਜਿਹੜੀ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਹਾਂ ਵੀ ਜਿਨ੍ਹਾਂ ਨੇ ਬੇਅਦਬੀਆਂ ਕਰਾਇਆ ਕਰਾਈਆਂ ਉਹਨਾਂ ਦਾ ਵੀ ਕੱਖ ਨਾ ਰਵੇ ਤੇ ਜਿਨ੍ਹਾਂ ਨੇ ਸਿਆਸਤ ਇਹਦੇ ਤੇ ਕੀਤੀ ਆ ਸਿੱਧੂ ਸਾਹਿਬ ਉਹਨਾਂ ਦਾ ਵੀ ਕੱਖ ਨਾ ਰਵੇ। ਤੇ ਤੁਸੀਂ ਦੇਖ ਲਓ ਉਹ ਆਮ ਆਦਮੀ ਪਾਰਟੀ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਇੱਕ ਤਗੜਾ ਮੈਂਡੇਟ ਲੈ ਕੇ ਸਰਕਾਰ ਬਣਾਉਂਦੀ ਆ, ਢਾਈਆਂ ਸਾਲਾਂ ਦੇ ਵਿੱਚ ਹੀ ਦੇਖ ਲਓ ਕਿ ਉਸ ਦੀ ਸਿਆਸਤ ਜਿਹੜੀ ਹੈ ਕਿੱਧਰ ਨੂੰ ਚਲੀ ਗਈ। ਉਹ ਤੇਰਾਂ ਜ਼ੀਰੋ ਦੀ ਗੱਲ ਕਰਦੇ ਸਨ, ਕੇਵਲ ਤਿੰਨ ਸੀਟਾਂ ਲੋਕ ਸਭਾ ਦੀਆਂ ਸੀਟਾਂ ਤੇ ਉਹ ਅੜ ਕੇ ਰਹਿ ਗਏ, ਤੇ ਜੇਕਰ ਵਿਸ਼ਲੇਸ਼ਣ ਕਰੋ ਤਾਂ ਤੇਤੀ ਵਿਧਾਨ ਸਭਾ ਹੀ ਉਹ ਜਿੱਤਦੇ, ਬਾਕੀ ਸਾਰੇ ਉਹ ਹਾਰਦੇ ਹੈਗੇ। ਫਿਰ ਕਿਤੇ ਨਾ ਕਿਤੇ ਬੀਬੀ ਹਰਸਿਮਰਤ ਕੌਰ ਦੀ ਅਰਦਾਸ ਤਾਂ ਫਿਰ ਕੰਮ ਕਰਦੀ ਨਜ਼ਰ ਆਉਂਦੀ ਹੈ। ਚਲੋ ਉਹ ਇੱਕ ਧਾਰਮਿਕ ਗੱਲਾਂ ਨੇ, ਪਰ ਇੱਥੇ ਜ਼ਿੰਮੇਵਾਰੀ ਸਿੱਧੂ ਸਾਹਿਬ ਮੁੱਖ ਮੰਤਰੀ ਸਾਹਿਬ ਦੀ ਬਣਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਉਹਨਾਂ ਵਾਅਦਿਆਂ ਨੂੰ ਪੂਰਾ ਕਰੋ, ਖਾਸ ਤੌਰ ਤੇ ਬੇਅਦਬੀਆਂ ਦੇ ਮੁੱਦੇ ਦੇ ਉੱਤੇ, ਕਿਉਂਕਿ ਲੋਕੀ ਇਸ ਮੁੱਦੇ ਨਾਲ ਸਿੱਧੂ ਸਾਹਿਬ ਭਾਵੁਕਤਾ ਦੇ ਪੱਧਰ ਤੇ ਜੁੜੇ ਆ। ਹਰ ਸਰਕਾਰ ਵੱਲ ਲੋਕ ਵੇਖਦੇ, ਚਾਹੇ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸਨ ਉਦੋਂ ਵੀ ਲੋਕਾਂ ਦੀ ਆਸ ਸੀ ਕਿ ਹਾਂ ਭਈ ਇਹਦੇ ਉੱਤੇ ਇਨਸਾਫ ਹੋਊਗਾ, ਪਰ ਨਹੀਂ ਹੋਇਆ। ਚਰਨਜੀਤ ਸਿੰਘ ਚੰਨੀ ਦੀ ਸਰਕਾਰ ਬਣਦੀ ਹੈ, ਸਿੱਟਾਂ ਬਣਦੀਆਂ, ਬਹੁਤ ਕੁਝ ਇਦਾਂ ਦਾ ਹੋਇਆ, ਪਰ ਇਨਸਾਫ ਨਹੀਂ ਹੋਇਆ। ਫਿਰ ਅਖੀਰ ਲੋਕਾਂ ਦੀ ਜਿਹੜੀ ਨਜ਼ਰ ਸੀ ਆਮ ਆਦਮੀ ਪਾਰਟੀ ਵੱਲ ਸੀ ਤੇ ਆਮ ਆਦਮੀ ਪਾਰਟੀ ਨੇ kunwar vijay pratap ਸਿੰਘ ਨੂੰ ਠੋਕ ਕੇ ਵਰਤਿਆ, ਹਰ ਥਾਂ ਤੇ ਐਜ਼ ਏ ਪੋਸਟਰ ਬੁਆਏ ਬਣਾ ਕੇ ਲਿਜਾਂਦੇ ਰਹੇ ਔਰ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਕਹਿੰਦੇ ਰਹੇ ਕਿ ਆਹ ਵਿਅਕਤੀ ਆ ਕਿ ਜਿਸ ਨੇ ਸਾਰੇ ਮਾਮਲੇ ਦੀ ਜਾਂਚ ਕੀਤੀ ਤੇ ਅਸੀਂ ਇਨਸਾਫ ਦੇਵਾਂਗੇ। ਤਾਂ ਸਿੱਧੂ ਸਾਹਿਬ ਤੁਸੀਂ ਦੇਖ ਲਓ, ਦੋ ਢਾਈਆਂ ਸਾਲਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਇਸ ਮੁੱਦੇ ਤੇ ਉੱਤੇ ਸਾਰਾ ਕੁਝ ਆਪਣਾ ਕੁਰਬਾਨ ਕਰਨ ਨੂੰ ਤਿਆਰ ਸੀ, ਉਸ ਨੂੰ ਘਰ ਬਿਠਾ ਦਿੱਤਾ ਗਿਆ। ਅੱਜ ਜਦੋਂ ਇਸ ਮੁੱਦੇ ਤੋਂ ਵਿਧਾਨ ਸਭਾ 'ਚ ਇਹਦੇ ਉੱਤੇ ਗੱਲ ਕਰਨ ਦੀ ਮੰਗ ਕਰਦੇ ਆ ਤਾਂ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਜਾਂਦਾ। ਈਵਨ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਬੀਤੇ ਸਮੇਂ 'ਚ ਕਿਹਾ ਕਿ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਫੋਨ ਤੇ, ਤਾਂ ਉਹਨਾਂ ਦਾ ਪੀਏ ਉਹਨਾਂ ਦਾ ਫੋਨ ਜਿਹੜਾ ਉਹ ਨਹੀਂ ਚੁੱਕਦਾ। justice jora singh ਦੀ ਤੁਸੀਂ ਗੱਲ ਕਰ ਲਓ, ਜਿਸ ਤਰੀਕੇ ਨਾਲ ਉਹਨਾਂ ਨੇ ਜਾਂਚ ਕੀਤੀ, ਹੁਣ ਉਹਨਾਂ ਨੂੰ ਵੀ ਨਕਾਰ ਦਿੱਤਾ ਗਿਆ। ਤਾਂ ਸਥਿਤੀਆਂ ਇਹੋ ਹੀ ਦੱਸਦੀਆਂ ਨੇ ਕਿ ਬੇਅਦਬੀਆਂ ਦੇ ਮੁੱਦੇ ਦੇ ਉੱਤੇ, ਇਨਸਾਫ ਦੇਣ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਸੁਖਦੂ ਜੀ ਅਸੀਂ ਕਹਿ ਸਕਦੇ ਕਿ ਗੰਭੀਰ ਨਹੀਂ ਹੈਗੀ। ਦਾਲ ਚ ਕਾਲਾ ਨਹੀਂ, ਪੂਰਨ ਤੌਰ ਤੇ ਦਾਲ ਹੀ ਜਿਹੜੀ ਸਿੱਧੂ ਸਾਹਿਬ ਉਹ ਕਾਲੀ ਲੱਗ ਰਹੀ ਹੈ। ਕਿਤੇ ਨਾ ਕਿਤੇ ਸਮਝੌਤੇ ਸਿੱਧੂ ਸਾਹਿਬ ਹੋ ਚੁੱਕੇ ਆ, ਤਾਂ ਹੀ ਇਸ ਕੁਝ ਜਿਹੜੀਆਂ ਸਥਿਤੀਆਂ ਨੇ ਸਾਹਮਣੇ ਆ ਰਹੀਆਂ। ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਜਦੋਂ ਬਾਰ-ਬਾਰ ਕਹਿੰਦੇ ਆ ਕਿ ਹਾਂ ਭਈ ਇਨਸਾਫ ਨਹੀਂ ਜੇ ਮਿਲਣਾ, ਇਨਸਾਫ ਨਹੀਂ ਜੇ ਮਿਲਣਾ, ਉਹ ਸ਼ਾਇਦ ਤਾਂ ਕਰਕੇ ਸਮਝਦੇ ਆ ਕਿ ਪਰਦੇ ਦੀ ਪਿਛਲੀ ਸਿਆਸਤ ਕੀ, ਉਹ ਉਸ ਤੋਂ ਪੂਰੀ ਤਰ੍ਹਾਂ ਜਾਣੂ ਹੋ ਚੁੱਕੇ ਆ, ਕਿਉਂਕਿ ਉਹ ਸਿਸਟਮ ਦਾ ਐਜ ਪੁਲਿਸ ਅਫਸਰ ਵੀ ਹਿੱਸਾ ਰਹੇ ਆ ਤੇ ਇਸ ਵੇਲੇ ਸਰਕਾਰ ਦੇ ਵਿੱਚ ਵੀ ਉਹ ਸਿਸਟਮ ਦਾ ਹਿੱਸਾ ਆ। ਤਾਂ ਕਰਕੇ ਸੱਚਾਈਆਂ ਜਿਹੜੀਆਂ ਨੇ ਸ਼ਾਇਦ ਸਾਡੇ ਤੋਂ ਬੈਟਰ ਉਹ ਜਾਣਦੇ ਆ। ਇਸੇ ਕਰਕੇ ਹਰ ਫਰੰਟ ਤੇ ਉਹ ਇਹ ਗੱਲ ਕਹਿੰਦੇ ਕਿ ਮਿੱਤਰੋ ਇਨਸਾਫ ਨਹੀਂ ਜੇ ਮਿਲਣਾ, ਇਨਸਾਫ ਗੁਰੂ ਗੋਬਿੰਦ ਸਿੰਘ ਦੀ ਅਦਾਲਤ 'ਚ ਹੋਊਗਾ। ਬਾਕੀ ਜੇਕਰ ਭਗਵੰਤ ਮਾਨ ਇਸ ਮੁੱਦੇ ਤੇ ਪੰਜਾਬ ਦੇ ਲੋਕਾਂ ਦਾ ਧੋਖਾ ਕਰ ਰਹੇ ਆ ਸਿੱਧੂ ਸਾਹਿਬ, ਫਿਰ ਬੀਬੀ ਹਰਸਿਮਰਤ ਕੌਰ ਵਾਲੀ ਲੱਗਦੀ ਅਰਦਾਸ ਜਿਹੜੀ ਆ ਆਉਂਦੇ ਸਮੇਂ 'ਚ ਜ਼ਰੂਰ ਪੂਰੀ ਹੋ ਜਾਊਗੀ,
ਪੂਰੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਜੋ ਹਾਲਾਤ ਪਾਰਟੀ ਦੇ ਅੰਦਰ ਜਿਹੜੇ ਉਹ ਬਣੇ ਹੋਏ ਆ।
ਜੀ।
ਪਰ ਗੱਲ ਇਹ ਹੈ ਕਿ ਥੋੜ੍ਹਾ ਜਿਹਾ ਫੇਰ ਦੱਸ ਦਿੰਦਾ ਮੈਂ ਕਿ ਇਸ ਕਰਕੇ ਇਹ ਸਵਾਲ ਲੋਕਾਂ ਦੇ ਵਿੱਚ ਉੱਠ ਰਿਹਾ ਕਿ ਸਮਝੌਤਾ ਤਾਂ ਨਹੀਂ ਹੋ ਗਿਆ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕੇਸਾਂ ਦੀ ਬੁਰੀ ਹਾਲ ਹੋਈ ਹੈ, ਚੰਗੇ ਤਰੀਕੇ ਦੇ ਨਾਲ ਪੈਰਵਾਈਆਂ ਨਹੀਂ ਕੀਤੀਆਂ ਜਾ ਸਕੀਆਂ। ਔਰ ਪਹਿਲਾਂ ਹੀ ਇਹ ਖਦਸ਼ੇ ਉੱਠ ਗਏ ਸੀਗੇ ਅਣਖੀ ਸਾਹਿਬ ਕਿ ਜੇ ਤੁਸੀਂ ਦੋਸ਼ੀਆਂ ਦੇ ਵਕੀਲਾਂ ਨੂੰ ਐਡਵੋਕੇਟ ਜਨਰਲ ਲਾਓਗੇ ਤਾਂ ਫਿਰ ਜਿਹੜਾ ਉਹ ਇਨਸਾਫ ਕਿਵੇਂ ਮਿਲੂਗਾ। ਇਹ ਕੁੰਵਰ ਵਿਜੇ ਪ੍ਰਤਾਪ ਹੁਣੀ ਪਹਿਲਾਂ ਹੀ ਖਦਸ਼ਾ ਜਿਹੜਾ ਉਹ ਜ਼ਾਹਰ ਕਰ ਚੁੱਕੇ ਸੀ। ਉਸ ਤੋਂ ਬਾਅਦ ਫਿਰ ਦੇਖੋ ਕਿ ਲਗਾ ਲਗਾ ਲਗਾਤਾਰ ਇੱਕ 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 ਕਰਕੇ ਦੋਸ਼ੀਆਂ ਨੂੰ ਜਿਹੜੀਆਂ ਰਾਹਤਾਂ ਮਿਲੀਆਂ, ਕੇਸ ਜਿਹੜੇ ਆ ਉਹ ਫਰੀਦਕੋਟ ਦੀ ਅਦਾਲਤ ਤੋਂ ਚੰਡੀਗੜ੍ਹ ਚਲੇ ਗਏ, ਉਮਰਾ ਨੰਗਲ ਬਹਾਲ ਤੱਕ ਜਿਹੜਾ ਉਹ ਹੋ ਗਏ। ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਹੋਈਆਂ। ਔਰ ਉਸ ਤੋਂ ਬਾਅਦ ਹੋਰ ਸਾਰੀਆਂ ਜਿਹੜੀਆਂ ਮੈਂ ਪਹਿਲਾਂ ਦੱਸ ਕੇ ਹਟਿਆ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਹੋਣ, ਚਾਹੇ ਉਹ ਸਾਬਕਾ justice jora singh ਹੋਣ, ਜਿਨ੍ਹਾਂ ਨੇ ਵੀ ਬੇਅਦਬੀ ਤੇ ਗੋਲੀकांड ਦੇ ਮੁੱਦਿਆਂ ਦੇ ਇਨਸਾਫ ਦੀ ਗੱਲ ਕੀਤੀ ਹੈ, ਉਹਨਾਂ ਨੂੰ ਜਿਹੜਾ ਉਹ ਪਾਰਟੀ ਚੋਂ ਸਾਈਡਲਾਈਨ ਕਰਨਾ, ਸੰਗਰੂਰ ਦੇ ਅੰਦਰ ਜਿਹੜਾ ਵੋਟ ਬੈਂਕ ਟਰਾਂਸਫਰ ਹੋਣਾ, ਔਰ ਹੁਣ ਹਰਿਆਣੇ ਦੇ ਵਿੱਚ ਚੋਣਾਂ ਹੋਣੀਆਂ, ਔਰ ਹੁਣ ਰਾਮ ਰਹੀਮ ਦੇ ਖਿਲਾਫ ਲਗਾਤਾਰ ਲੰਬੇ ਸਮੇਂ ਤੋਂ ਜਿਹੜਾ ਕੇਸ ਚਲਾਉਣ ਦੀ ਪਰਮਿਸ਼ਨ ਨਾ ਦੇਣਾ, ਇਹ ਜਿਹੜੀਆਂ ਸਾਰੀਆਂ ਗੱਲਾਂ ਸਾਬਤ ਕਰਦਾ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਦਾਲ ਦੇ ਵਿੱਚ ਕੋਈ ਕਾਲੀ ਗੱਲ ਹੈਗੀ ਹੈ, ਜਿਹਦੇ ਕਰਕੇ ਇਹ ਸਵਾਲ ਜਿਹੜੇ ਆ ਉਹ ਉੱਠ ਰਹੇ ਆ। ਪਰ ਭਗਵੰਤ ਮਾਨ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਜੇ ਗੁਰੂ ਦੇ ਨਾਲ ਹੀ ਆਪਾਂ ਧੋਖਾ ਕਰਦਾ ਤਾਂ ਫਿਰ ਅਸੀਂ ਸਕੇ ਕਿਹਦੇ ਆ।
ਪਹਿਲਾਂ ਲੋਕ ਪੰਜਾਬ ਦੇ ਲੋਕਾਂ ਦੇ ਨਾਲ, ਪਰਿਵਾਰ ਦੇ ਨਾਲ ਧੋਖੇ ਦੇ ਇਲਜ਼ਾਮ ਲਾ ਰਹੇ ਆ, ਹੁਣ ਜੇ ਗੁਰੂ ਦੇ ਨਾਲ ਧੋਖੇ ਦੇ ਵੀ ਇਲਜ਼ਾਮ ਲੱਗ ਰਹੇ ਆ ਤਾਂ ਫਿਰ ਮੈਨੂੰ ਲੱਗਦਾ ਆਪਾਂ ਅਸੀਂ ਇਨਸਾਨ ਕਹਾਉਣ ਦੇ ਲਾਇਕ ਹੀ ਨਹੀਂ ਆ। ਤਾਂ ਸਰਕਾਰ ਨੂੰ ਜਿਹੜਾ ਇਹਦੇ ਉੱਤੇ ਜ਼ਰੂਰ ਕੁਝ ਸੋਚਣਾ ਚਾਹੀਦਾ ਔਰ ਇਸ ਮਸਲੇ ਨੂੰ ਜਿਹੜਾ ਉਹ ਤਣ ਪੱਤਨ ਲਾਉਣਾ ਚਾਹੀਦਾ, ਨਹੀਂ ਤਾਂ ਲੋਕ ਜਿਹੜਾ ਉਹ ਜਿਵੇਂ ਪਹਿਲਾਂ ਅਰਦਾਸ ਵਾਲੀ ਗੱਲ ਮੈਂ ਕਰਕੇ ਹਟਿਆ, ਉਹ ਅਰਦਾਸ ਉਹ ਵਾਕਈ ਪੂਰੀ ਹੋ ਰਹੀ ਹੈ, ਇਕੱਲੇ ਇਕੱਲੇ ਬੰਦੇ ਨੂੰ ਅਰਦਾਸ ਲੱਗ ਰਹੀ ਹੈ ਤੇ ਕੱਖ ਰਹਿਣਾ ਨਹੀਂ ਵਾਕਈ ਜਿਹਨੇ ਇਸ ਮਸਲਿਆਂ ਦੇ ਉੱਪਰ ਸਿਆਸਤ ਜਿਹੜੀ ਆ ਉਹ ਕੀਤੀ ਹੈ। ਚਲੋ ਅਗਲੀ ਗੱਲਬਾਤ ਅਣਖੀ ਸਾਹਿਬ ਆਪਾਂ ਕਰ ਲੈਂਦੇ ਹਾਂ। ਕਹਿੰਦੇ ਕਿ ਸਰਬਜੀਤ ਖਾਲਸਾ ਹੋਰਾਂ ਨੇ ਕੱਲ ਇੱਕ ਐਲਾਨ ਕਰਤਾ, ਕਹਿੰਦੇ ਇੱਕ ਵੱਖਰੀ ਪਾਰਟੀ ਬਣਾਵਾਂਗੇ, ਖੇਤਰੀ ਪਾਰਟੀ, ਵੱਖਰਾ ਅਕਾਲੀ ਦਲ ਜਿਹੜਾ ਉਹ ਬਣਾਵਾਂਗੇ। ਔਰ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆ ਲੈਣ ਦਿਓ, ਕਹਿੰਦੇ ਮੈਂ ਇਹ ਨਹੀਂ ਵੀ ਮੈਂ ਇਕੱਲਾ ਹੀ ਪਾਰਟੀ ਬਣਾ ਕੇ ਤੁਰ ਪਾਂ। ਉੱਥੇ ਰਾਜਦੇਵ ਖਾਲਸਾ ਹੋਰਾਂ ਨੇ ਵੀ ਜਿਹੜੀਆਂ ਉਹ ਕਈ ਗੱਲਾਂ ਕਹੀਆਂ ਨੇ। ਅਣਖ ਸਾਹਿਬ, ਇਸ ਤੋਂ ਪਹਿਲਾਂ ਵੀ ਕਈ ਅਕਾਲੀ ਦਲ ਜਿਹੜੇ ਉਹ ਬਣੇ ਆ, ਪਰ ਕੋਈ ਵੀ ਅਕਾਲੀ ਦਲ ਜਿਹੜਾ ਉਹ ਸਿਰੇ ਨਹੀਂ ਚੜ੍ਹ ਸਕਿਆ। ਹੋਰ ਪਾਰਟੀਆਂ ਵੀ ਬਣੀਆਂ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਬਣਾਈ। ਅਣਖ ਸਾਹਿਬ, ਕੋਈ ਸੁਖਾਲੀ ਗੱਲ ਨਹੀਂ ਖੇਤਰੀ ਪਾਰਟੀ ਬਣਾਉਣੀ, ਔਰ ਸਿਰਫ ਇੱਕ ਏਜੰਡੇ ਤੇ ਠੀਕ ਹੈ ਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਭਾਈ ਸਾਡਾ ਪੰਥ ਜਿਹੜਾ ਚੜ੍ਹਦੀ ਕਲਾ 'ਚ ਹੋਵੇ, ਸਾਡਾ ਸਿੱਖ ਕੌਮ ਜਿਹੜੀ ਚੜ੍ਹਦੀ ਕਲਾ 'ਚ ਹੋਵੇ, ਤਾਂ ਹਮੇਸ਼ਾ ਹੀ ਜਿਹੜਾ ਉਹ ਜਿਹੜੇ ਵੀ ਕੌਮ ਦੇ ਨਾਲ ਜੁੜਿਆ ਉਹ ਆਪਣੇ ਆਪਣੀ ਕੌਮ ਦੇ ਲਈ ਸੁੱਖ ਮੰਗਦਾ ਹੀ ਹੈ। ਪਰ ਸਿਰਫ ਇੱਕ ਏਜੰਡਾ ਲੈ ਕੇ ਨਹੀਂ ਚੱਲਿਆ ਜਾ ਸਕਦਾ। ਮਜ਼ਦੂਰਾਂ ਦੀ ਗੱਲ ਵੀ ਕਰਨੀ ਪਊ, ਸਨਅਤਕਾਰਾਂ ਦੀ ਗੱਲ ਵੀ ਕਰਨੀ ਪਊ, ਹਿੰਦੂਆਂ ਦੀ ਗੱਲ ਵੀ ਕਰਨੀ ਪਊ, ਸਾਰੇ ਲੋਕਾਂ ਦੀ, ਸਾਰੇ ਵਰਗਾਂ ਦੀ, ਮੁਲਾਜ਼ਮ ਵਰਗ, ਸਾਰੇ ਵਰਗਾਂ ਦੀ ਜਿਹੜੀ ਆ ਗੱਲ ਕਰਨੀ ਪਊ। ਕੱਲਾ ਇਹ ਏਜੰਡਾ ਲੈ ਕੇ ਜੇ ਆਪਾਂ ਕਹੀਏ ਕਿ ਬਾਦਲ ਮਾੜੇ ਨਿਕਲ ਗਏ ਅਕਾਲੀ ਦਲ ਵਾਲੇ ਤੇ ਉਹਨਾਂ ਨੂੰ ਹਟਾ ਕੇ ਅਸੀਂ ਉੱਤੇ ਆਉਣਾ, ਇਹ ਤਾਂ ਕੱਲੀ ਗੱਲ ਮੈਨੂੰ ਲੱਗਦਾ ਅਣਖੀ ਸਾਹਿਬ ਕੱਲਾ ਇਸ ਤਰੀਕੇ ਦੇ ਨਾਲ ਕਾਮਯਾਬ ਨਹੀਂ ਹੋਣਾ ਹੋਇਆ ਜਾਣਾ। ਸਾਰੇ ਵਰਗਾਂ ਦਾ ਭਰੋਸਾ ਜਿੱਤਣਾ ਪਊਗਾ ਜੇ ਪਾਰਟੀ ਬਣਾਉਣੀ ਹੈ।
ਆ ਸੁਖਵਿੰਦਰ ਜੀ, ਕੱਲ ਦੋ ਗੱਲਾਂ ਸਾਹਮਣੇ ਆਉਂਦੀਆਂ, ਦੋ ਮੀਟਿੰਗਾਂ। ਇੱਕ ਤਾਂ ਸਰਬਜੀਤ ਸਿੰਘ ਹੋਣਾ ਵਾਲੀ ਮੀਟਿੰਗ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਗੱਲ ਕਹਿ ਰਹੇ ਸੀ ਇੱਕ ਨਵੀਂ ਖੇਤਰੀ ਪਾਰਟੀ ਅਸੀਂ ਬਣਾਵਾਂਗੇ ਜਿਹੜੀ ਪੰਜਾਬ ਦੀ ਗੱਲ ਜਿਹੜੀ ਉਹ ਕਰੇਗੀ। ਉਹਦੇ ਨਾਲ ਹੀ ਨਾਲ ਕੱਲ ਰਾਜਦੇਵ ਸਿੰਘ ਖਾਲਸਾ ਹੋਣਾ ਦਾ ਵੀ ਇੱਕ ਵੀਡੀਓ ਜਿਹੜਾ ਉਹ ਸਾਹਮਣੇ ਆਉਂਦਾ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਨੇ ਤੇ ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਪਹਿਲਾਂ ਐਲਾਨ ਕੀਤਾ ਸੀ ਕਿ ਉਹ ਚੋਣ ਲੜਨਗੇ। ਉਹ ਰੋਡੇ ਪਿੰਡ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਭਰਾ ਦਾ ਭੋਗ ਸੀ, ਉੱਥੇ ਉਹ ਬੋਲਦੇ ਪਏ ਸੀ ਤੇ ਉੱਥੇ ਉਹਨਾਂ ਨੇ ਗੱਲ ਕਹੀ ਕਿ ਇੱਕ ਪਾਰਟੀ ਜਿਹੜੀ ਆ ਵੱਖਰੀ ਬਣਾਉਣੀ ਚਾਹੀਦੀ ਹੈ, ਬਣਨੀ ਚਾਹੀਦੀ, ਤੇ ਜਿਹਦੀ ਪ੍ਰਤੀਨਿਧਤਾ ਰੋਡੇ ਪਰਿਵਾਰ ਦਾ ਹੀ ਮੈਂਬਰ ਵੱਲੋਂ ਜਾਂ ਪਰਿਵਾਰ ਦੇ ਮੈਂਬਰ ਵੱਲੋਂ ਕੀਤੀ ਜਾਣੀ ਚਾਹੀਦੀ। ਸਾਫ਼ ਸੰਕੇਤ ਸੀ ਕਿ ਭਾਈ ਉਹ ਜਿਹੜੇ ਰੋਡੇ ਸੰਤ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਭਾਈ ਜਸਬੀਰ ਸਿੰਘ ਰੋਡੇ ਵੱਲ ਉਹਨਾਂ ਦਾ ਇਸ਼ਾਰਾ ਸੀ, ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਸਰੈਂਡਰ ਦੇ ਵਿੱਚ ਵੀ ਕਾਫੀ ਮਹੱਤਵਪੂਰਨ ਜਿਹੜੀ ਭੂਮਿਕਾ ਨਿਭਾਈ। ਸੋ ਸਿੱਧੂ ਸਾਹਿਬ, ਇਹ ਦੋ ਐਲਾਨ ਸੀ, ਇੱਕ ਤੇ ਭਾਈ ਸਰਬਜੀਤ ਸਿੰਘ ਦਾ ਤੇ ਦੂਜੇ ਪਾਸੇ ਰਾਜਦੇਵ ਸਿੰਘ ਖਾਲਸਾ ਦਾ। ਤੁਸੀਂ ਬਹੁਤ ਸੋਹਣੀ ਗੱਲ ਕੀਤੀ ਕਿ ਪੰਜਾਬ 'ਚ ਬੜੀਆਂ ਪਾਰਟੀਆਂ ਬਣੀਆਂ। ਸਿੱਧੂ ਸਾਹਿਬ, ਪਾਰਟੀਆਂ ਬਣਦੀਆਂ ਨੇ, ਖਤਮ ਹੋ ਚੱਲੀਆਂ। ਆਹ ਹੁਣ ਜਿਹੜੇ ਦੋ ਨੇਤਾ ਲੀਡਰ ਉੱਠੇ ਨੇ, ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ, ਸਿੱਧੂ ਸਾਹਿਬ ਇਹ ਪੰਜਾਬ ਦੇ ਵਿੱਚ ਇੱਕ ਲਹਿਰ ਦੇ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਇੱਕ ਵਕਤੀ ਉਭਾਰ ਹੈਗਾ। ਜੇਕਰ ਤੁਸੀਂ ਪੂਰਨ ਤੌਰ ਤੇ ਇੱਕ ਲਹਿਰ ਦੇ ਰੂਪ ਦੇ ਵਿੱਚ ਗੱਲ ਕਰੀਏ ਕਿ ਇੱਕ ਲਹਿਰ ਉੱਠੀ ਤੇ ਇਹਨਾਂ ਨੂੰ ਜਿਤਾਤਾ, ਉਸ ਤਰ੍ਹਾਂ ਦੀ ਗੱਲ ਲੱਗਦੀ ਨਹੀਂ। ਵਕਤੀ ਉਭਾਰ ਇਸ ਕਰਕੇ ਕਿ ਜਿਸ ਤਰੀਕੇ ਨਾਲ ਲੋਕ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਨੇ, ਉਹ ਚਾਹੁੰਦੇ ਆ ਕਿ ਇਹ ਖਲਾਅ ਜਿਹੜਾ ਆ ਉਹ ਭਰਿਆ ਜਾਵੇ, ਤਾਂ ਇੱਕ ਲੋਕਾਂ ਨੇ ਉਸ ਤਰੀਕੇ ਨਾਲ ਜਿਹੜਾ ਬਹੁਮਤ ਦੇ ਕੇ ਇਹਨਾਂ ਦੋ ਉਮੀਦਵਾਰਾਂ ਨੂੰ ਜਿਤਾ ਦਿੱਤਾ।
ਬਾਕੀ ਸਿੱਧੂ ਸਾਹਿਬ, ਪਾਰਟੀਆਂ ਬਣਾਉਣੀਆਂ ਸੌਖੀਆਂ ਨਹੀਂ, ਪਾਰਟੀ ਬਣ ਜਾਂਦੀ ਆ, ਪਰ ਪਾਰਟੀਆਂ ਚਲਾਉਣੀਆਂ ਸਿੱਧੂ ਸਾਹਿਬ ਬਹੁਤ ਔਖੀਆਂ। ਪਾਰਟੀਆਂ ਬੀਤੇ ਸਮੇਂ ਦੇ ਵਿੱਚ ਦੇਖ ਲਓ ਕਿੰਨੀਆਂ ਪਾਰਟੀਆਂ ਬਣੀਆਂ। ਹਰ ਇਸ ਚੋਣਾਂ ਤੋਂ ਪਹਿਲਾਂ ਇੱਕ ਬੇਗਮਪੁਰਾ ਖਾਲਸਾ ਪਾਰਟੀ ਬਣੀ ਜਿਹੜੀ ਅਕਾਲੀਆਂ ਨਾਲ ਸੰਬੰਧਿਤ ਸੀ, ਅਕਾਲੀਆਂ ਤੋਂ ਵੱਖ ਹੋ ਕੇ ਚੱਲਦੀ ਪਈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਸੀਂ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇਖ ਲਓ, ਕਿੰਨੇ ਸ਼੍ਰੋਮਣੀ ਅਕਾਲੀ ਦਲ ਬਣੇ। ਦੂਜੇ ਪਾਸੇ ਕਿੰਨੀਆਂ ਹੋਰ ਅਜਿਹੀਆਂ ਪਾਰਟੀਆਂ ਬਣਦੀਆਂ ਨੇ ਸਿੱਧੂ ਸਾਹਿਬ, ਪਰ ਉਹ ਨਾਂ ਜ਼ਰੂਰ ਉਹਨਾਂ ਦੇ ਸਥਾਪਿਤ ਹੁੰਦੇ ਆ, ਪਰ ਉਹਨਾਂ ਦੀ ਸਰਗਰਮੀ ਸਿੱਧੂ ਸਾਹਿਬ ਸਮਾਂ ਪਾ ਕੇ ਖਤਮ ਹੋ ਜਾਂਦੀ ਹੈ। ਹੁਣ ਜੇਕਰ ਇਹ ਨਵੀਆਂ ਪਾਰਟੀਆਂ ਜਿਹਨਾਂ ਦੀ ਉਹ ਗੱਲ ਕਰ ਰਹੇ, sarabjit singh khalsa ਹੁਣ ਕਰ ਰਹੇ ਆ, ਤੇ ਦੂਜੇ ਪਾਸੇ ਰਾਜਦੇਵ ਸਿੰਘ ਖਾਲਸਾ ਜਿਹੜੀ ਗੱਲ ਕਰ ਰਹੇ ਆ, ਸਿੱਧੂ ਸਾਹਿਬ ਠੀਕ ਆ, ਪਾਰਟੀ ਬਣਾਉਣਾ ਚਲਾਉਣਾ ਹਰ ਵਿਅਕਤੀ ਦਾ ਅਧਿਕਾਰ ਆ, ਤੁਸੀਂ ਬਣਾ ਲਓ, ਕੋਈ ਫਰਕ ਨਹੀਂ ਕਿਸੇ ਨੂੰ ਪੈਣ ਲੱਗਾ। ਪਰ ਕੀ ਉਹ ਪਾਰਟੀਆਂ ਪੰਜਾਬ ਦੇ ਹਿੱਤਾਂ ਦੀਆਂ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੀਆਂ ਗੱਲ ਕਰਨਗੀਆਂ? ਸਭ ਤੋਂ ਵੱਡਾ ਪ੍ਰਸ਼ਨ ਤਾਂ ਸਿੱਧੂ ਸਾਹਿਬ ਇਹ ਹੈਗਾ। ਤੁਸੀਂ ਦੇਖ ਲਓ ਕਿ ਜੇਕਰ ਸੌ ਸਾਲਾ ਪਾਰਟੀ ਜਿਸ ਦਾ ਇਤਿਹਾਸ ਸੌ ਸਾਲ ਤੋਂ ਵੱਧ ਹੈ, ਸ਼੍ਰੋਮਣੀ ਅਕਾਲੀ ਦਲ, ਇਸ ਵੇਲੇ ਉਹ ਤਾਂ ਪਛੜ ਗਈ ਕਿਉਂਕਿ ਉਸਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੀ ਉਹੋ ਜਿਹੀ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕਰਦੀ ਰਹੀ ਆ, ਨਹੀਂ ਕੀਤੀ, ਲੋਕਾਂ ਨੇ ਉਹਨਾਂ ਨੂੰ ਨਕਾਰ ਕੇ ਰੱਖ ਦਿੱਤਾ, ਉਹਨਾਂ ਨੇ ਘਰ ਬਿਠਾ ਦਿੱਤਾ। ਆਮ ਆਦਮੀ ਪਾਰਟੀ ਦਾ ਉਭਾਰ ਇਸ ਕਰਕੇ ਹੁੰਦਾ ਸੀ ਕਿ ਲੋਕਾਂ ਨੇ ਸੋਚਿਆ ਸੀ ਕਿ ਹਾਂ ਵੀ ਬਦਲਾਅ ਜਿਹੜਾ ਬੀਤੇ ਸੱਤਰ ਸਾਲ ਤੋਂ ਜਾਂ ਪਚੱਤਰ ਸਾਲ ਤੋਂ ਜਿਹੜੀ ਰਾਜਨੀਤੀ ਪਈ ਆ, ਇੱਕ ਨਵੇਂ ਬਦਲਾਅ ਦੇ ਰੂਪ ਦੇ ਵਿੱਚ ਇਸ ਪਾਰਟੀ ਨੂੰ ਮੌਕਾ ਦਿਓ। ਢਾਈਆਂ ਸਾਲਾਂ 'ਚ ਇਸ ਪਾਰਟੀ ਦਾ ਵੀ ਜਲੂਸ ਜਿਹੜਾ ਨਿਕਲ ਕੇ ਸਾਹਮਣੇ ਹੋ ਗਿਆ। ਸੋ ਕਹਿਣ ਦਾ ਅਰਥ ਇਹ ਆ ਸਿੱਧੂ ਸਾਹਿਬ ਕਿ ਠੀਕ ਆ, ਪਾਰਟੀਆਂ ਬਣਾਉਣੀਆਂ ਚਾਹੀਦੀਆਂ ਨੇ। ਪੰਜਾਬ ਨੂੰ ਇਸ ਵੇਲੇ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਹੈਗੀ ਆ, ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰੇ, ਪੰਜਾਬ ਦੇ ਬਾਕੀ ਹਿੱਤਾਂ ਦੀ ਗੱਲ ਕਰੇ। ਕੇਵਲ ਤੇ ਕੇਵਲ ਇਹ ਨਹੀਂ ਹੋਣਾ ਚਾਹੀਦਾ ਕਿ ਹਾਂ ਵੀ ਅਸੀਂ ਨਸ਼ੇ ਛੁਡਾਤੀ, ਅਸੀਂ ਇਹ ਕਰਤਾ, ਹੁਣ ਅਸੀਂ ਪਾਰਟੀ ਬਣਾਤੀ। ਨਸ਼ਾ ਛਡਾਉਣਾ ਬਹੁਤ ਵੱਡੀ ਗੱਲ ਆ, ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਕਾਇਮ ਰੱਖਣਾ ਸਭ ਤੋਂ ਵੱਡੀ ਸਥਿਤੀ ਆ। ਪਰ ਸਿੱਧੂ ਸਾਹਿਬ, ਇਹਨਾਂ ਮੁੱਦਿਆਂ ਵੱਲ ਇਹ ਪਾਰਟੀਆਂ ਜਦੋਂ ਨਵੀਆਂ ਬਣਦੀਆਂ ਨੇ, ਕੇਵਲ ਇੱਕ ਮੁੱਦੇ ਨੂੰ ਲੈ ਕੇ ਹੀ ਗੱਲਬਾਤ ਕਰਕੇ ਉਹ ਚਾਹੁੰਦੀਆਂ ਨੇ ਕਿ ਹਾਂ ਭਈ ਅਸੀਂ ਸ਼ਾਇਦ ਪੰਜਾਬ 'ਚ ਛਾ ਜਾਵਾਂਗੇ, ਪਰ ਅਜਿਹੀ ਗੱਲ ਹੁੰਦੀ ਨਹੀਂ ਹੈਗੀ। ਤਾਂ ਸੋ ਚਾਹੀਦਾ ਤਾਂ ਇਹ ਆ ਕਿ ਜਿਹੜੀ ਵੀ ਪਾਰਟੀ ਤੁਸੀਂ ਬਣਾਓ, ਜਿਸ ਵੀ ਵਿਅਕਤੀ ਨੇ ਪਾਰਟੀ ਬਣਾਉਣੀ ਆ, ਪਹਿਲਾਂ ਤਾਂ ਜ਼ਮੀਨੀ ਪੱਧਰ ਤੇ ਗਰਾਊਂਡ ਲੈਵਲ ਤੇ ਕੀ ਆ ਪੰਜਾਬ ਦੀ ਸਥਿਤੀ, ਉਸ ਦਾ ਅਧਿਐਨ ਕੀਤਾ ਜਾਵੇ, ਉਸ ਦਾ ਵਿਸ਼ਲੇਸ਼ਣ ਕੀਤਾ ਜਾਵੇ ਕਿ ਸਥਿਤੀਆਂ ਕੀ ਹਨ ਤੇ ਮੰਗ ਕੀ ਹੈ ਸਮੇਂ ਦੀ। ਤਾਂ ਸਿੱਧੂ ਸਾਹਿਬ, ਮੰਗ ਜੇਕਰ ਅੱਜ ਸੋਸ਼ਲ ਮੀਡੀਆ ਦਾ ਸਮਾਂ ਤੇ ਜੇਕਰ ਅਸੀਂ ਸੋਸ਼ਲ ਮੀਡੀਆ ਦੇ ਸਮੇਂ ਦੇ ਉੱਤੇ ਜਾ ਕੇ ਬੀਤੇ ਸੌ ਸਾਲ ਦੇ ਇਤਿਹਾਸ ਦੀ ਗੱਲ ਕਰਾਂਗੇ ਤੇ ਸਿੱਧੂ ਸਾਹਿਬ ਫਿਰ ਸਾਡਾ ਜਿਹੜਾ ਵਿਕਾਸ ਨਹੀਂ ਹੋਣਾ, ਫਿਰ ਨਗਾਰ ਵੱਲ ਹੀ ਜਾਵਾਂਗੇ। ਇਹ ਮਤਲਬ ਐਗਜ਼ਾਮਪਲ ਮੈਂ ਤਾਂ ਲੱਗਾ ਦੇਣ, ਜਿਹੜਾ ਅੰਬਾਨੀ ਦੇ ਬੇਟੇ ਦਾ ਵਿਆਹ ਹੋਇਆ ਸਿੱਧੂ ਸਾਹਿਬ, ਲੋਕੀ ਕਹਿ ਰਹੇ ਕਿ ਬਹੁਤ ਵੱਡਾ ਵਿਆਹ ਸੀ, ਬਹੁਤ ਖਰਚ ਕੀਤਾ ਗਿਆ, ਤੇ ਸੋਸ਼ਲ ਮੀਡੀਆ ਤੇ ਕੁਝ ਲੋਕ ਇਹ ਗੱਲ ਕਹਿਣ ਲੱਗ ਪਏ ਕਿ ਨਹੀਂ ਨਹੀਂ ਉਹ ਵਿਆਹ ਨਹੀਂ ਸੀ, ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਮੁੰਡੇ ਦਾ ਵਿਆਹ ਜਿਹੜਾ ਬੜੀ ਸ਼ਾਨ ਸ਼ੌਕਤ ਸਭ ਤੋਂ ਮਹਿੰਗਾ ਵਿਆਹ ਕੀਤਾ। ਹੁਣ ਬੰਦਾ ਪੁੱਛੇ ਕਿ ਜੇਕਰ ਸਾਡੇ ਸਿੱਖ ਚਿੰਤਕ ਜਿਹੜੇ ਨੇ, ਇੱਕ ਲੀਡਰ ਦੀ ਮੈਂ ਨਾਂ ਨਹੀਂ ਲਾਂਗਾ ਜਿਸ ਨੇ ਇਹ ਬਿਆਨ ਦਿੱਤਾ, ਜੇਕਰ ਸਿੱਖ ਚਿੰਤਕ ਅੱਜ ਵੀ ਅਠਾਰਵੀਂ ਸਦੀ 'ਚ ਜੀਂਦੇ ਆ ਤਾਂ ਸਿੱਧੂ ਸਾਹਿਬ ਫਿਰ ਉਹਨਾਂ ਕੋਲ ਭਵਿੱਖ ਦਾ ਏਜੰਡਾ ਕੀ ਹੈ, ਕਿਸ ਏਜੰਡੇ ਨੂੰ ਲੈ ਕੇ ਉਹ ਲੋਕੀ ਜਾ ਕੇ ਪੰਜਾਬ ਦੇ ਵਿਕਾਸ ਦੀ ਗੱਲ ਕਰਨਗੇ? ਜੇਕਰ ਅਸੀਂ ਬਾਰ-ਬਾਰ ਬਾਰ-ਬਾਰ ਆਪਣੇ ਇਤਿਹਾਸ ਨੂੰ ਅਜੋਕੇ ਸਮੇਂ ਦੇ ਨਾਲ ਕੰਪੈਰੀਟਿਵ ਕਰਾਂਗੇ ਸਿੱਧੂ ਸਾਹਿਬ, ਇਹ ਕੋਈ ਗੱਲ ਬਣਦੀ ਨਹੀਂ। ਸੋ ਆਹ ਗੱਲ ਮੈਂ ਤਾਂ ਜ਼ਿਕਰ ਕੀਤਾ ਕਿ ਅੱਜ ਸਮੇਂ ਦੀ ਲੋੜ ਆ, ਅੱਜ ਐਸ ਵਾਈ ਐਲ ਲਹਿਰ ਦਾ ਮੁੱਦਾ ਕੀ ਉਹਦੇ ਵਿੱਚੋਂ ਕੀ ਉਹਦਾ ਬਣ ਸਕਦਾ? ਕਿਸੇ ਪਾਰਟੀ ਨੇ ਕੋਈ ਗੱਲ ਕੀਤੀ? ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬੀਤੇ ਤੇਰਾਂ ਸਾਲਾਂ ਤੋਂ ਨਹੀਂ ਹੋਈਆਂ। ਕਿਸੇ ਵੀ ਪਾਰਟੀ ਨੇ ਇੰਨੀ ਗੱਲ ਕਹੀ ਕੇਂਦਰ ਸਰਕਾਰ ਦੇ ਖਿਲਾਫ ਕਦੀ ਅਜਿਹਾ ਮੋਰਚਾ ਖੋਲ੍ਹਿਆ ਕਿ ਹਾਂ ਭਈ ਉਹ ਚੋਣਾਂ ਕਰਾਈਆਂ ਜਾਣ, ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੀ ਮੀਟਿੰਗ ਹੋਵੇ, ਚੋਣਾਂ ਹੋਣ, ਤਾਂ ਜੋ ਇੱਕ ਨਵੀਂ ਲਹਿਰ ਜਿਹੜੀ ਉਹ ਪੈਦਾ ਹੋਵੇ? ਕਿਸੇ ਦਾ ਵੀ ਉਹਦੇ ਵੱਲ ਧਿਆਨ ਨਹੀਂ। ਹਾਂ, ਇੰਨੀ ਗੱਲ ਜ਼ਰੂਰ ਕਹਿ ਦਿੰਦੇ ਆ ਕਿ ਚੋਣਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਪਰ ਇੱਕ ਲਾਮਬੱਧ ਪ੍ਰੋਗਰਾਮ ਕਿਸੇ ਵੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਨੂੰ ਕੀ ਲੋੜ ਆ? ਬਾਕੀ ਕਿਸੇ ਵੀ ਜਿਹੜੀਆਂ ਬਾਕੀ ਪੰਥਕ ਪਾਰਟੀਆਂ ਨੇ, ਕਿਸੇ ਨੇ ਵੀ ਭਾਜਪਾ ਕੋਲੋਂ ਜਾਂ ਕੇਂਦਰ ਸਰਕਾਰ ਪਾਸੋਂ ਇਹ ਮੰਗ ਜਿਹੜੀ ਹੈ ਨਹੀਂ ਕੀਤੀ। ਤਾਂ ਫਿਰ ਸਿੱਧੂ ਸਾਹਿਬ, ਇਹੋ ਜਿਹੀ ਜਦੋਂ ਠੋਸ ਮੁੱਦਿਆਂ ਦੀ ਗੱਲ ਹੀ ਨਹੀਂ ਹੋਣੀ, ਤਾਂ ਫਿਰ ਪਾਰਟੀ ਜੋ ਮਰਜ਼ੀ ਭਾਈ ਸਰਬਜੀਤ ਸਿੰਘ ਬਣਾਵੇ ਤਾਂ ਭਾਈ ਰਾਜਦੇਵ ਸਿੰਘ ਖਾਲਸਾ ਬਣਾਏ। ਰਾਜਦੇਵ ਸਿੰਘ ਖਾਲਸਾ ਹੁਣੀ ਤੇ ਬੀਤੇ ਸਮੇਂ ਦੇ ਵਿੱਚ ਵੀ ਪਾਰਟੀਆਂ ਬਣਾਉਂਦੇ ਨੇ, ਜਸਵੀਰ ਸਿੰਘ ਰੋਡੇ ਨੇ ਵੀ ਬੀਤੇ ਸਮੇਂ 'ਚ ਪਾਰਟੀਆਂ ਬਣਾਈਆਂ ਸੀ। ਪਾਰਟੀਆਂ ਬਣਦੀਆਂ ਨੇ, ਖਤਮ ਹੋ ਜਾਂਦੀਆਂ। ਸ਼ਾਇਦ ਇਹਨਾਂ ਕੋਲ ਕੋਈ ਪ੍ਰੋਗਰਾਮ ਨਹੀਂ ਹੁੰਦਾ ਤੇ ਪ੍ਰੋਗਰਾਮ ਸਿਰਫ ਇੱਕੋ ਹੀ ਹੁੰਦਾ ਕਿ ਬਾਦਲ ਭਜਾਓ, ਪੰਜਾਬ ਬਚਾਓ। ਪਰ ਇੱਕ ਨਾਅਰੇ ਦੇ ਨਾਲ ਸਿੱਧੂ ਸਾਹਿਬ ਗੱਲਾਂ ਨਹੀਂ ਚੱਲਦੀਆਂ। ਜੇਕਰ ਬੀਤੇ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਨੇ ਪੰਜਾਬ ਦੇ ਵਿੱਚ ਰਾਜ ਕੀਤਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਰੂਪ 'ਚ, ਤਾਂ ਫਿਰ ਲੋਕਾਂ ਨੂੰ ਉਹਨਾਂ ਨੇ ਕੁਝ ਦਿੱਤਾ ਵੀ ਹੈਗਾ। ਇਹ ਨਹੀਂ ਹੈਗੇ ਕਿ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਹੀ ਹੈ। ਠੀਕ ਆ, ਦੂਜੇ ਇੱਕ ਦੂਜੇ ਦਾ ਇਲਜ਼ਾਮ ਲੋਕੀ ਪਾਰਟੀਆਂ ਲਾਉਂਦੀਆਂ ਜੀ।
ਚਲੋ ਅਸੀਂ ਕਿਸੇ ਦੀ ਵਕਾਲਤ ਨਹੀਂ ਕਰਦੇ, ਆਪਾਂ ਕਿਸੇ ਦੀ ਚਲੋ ਅਣਖੀ ਸਾਹਿਬ ਵਕਾਲਤ ਕਰਨ ਦੀ ਜ਼ਰੂਰਤ ਨਹੀਂ। ਠੀਕ ਹੈ ਕਿ ਜਦੋਂ ਤੁਸੀਂ ਕਰਨ ਦੀ ਕਰੋ, ਪਰ ਗੱਲ ਇਹ ਹੈ ਵੀ ਸਾਰੀ ਚੀਜ਼ਾਂ ਦੇ ਮੁੱਦੇ ਦੀ ਗੱਲ ਕਰੋ, ਸਾਰੇ ਵਰਗਾਂ ਦੀ ਗੱਲ ਕਰੋ, ਫਿਰ ਇਸ ਤਰੀਕੇ ਦੇ ਨਾਲ ਜਿਹੜਾ ਉਹ ਚੱਲਿਆ ਜਾਊਗਾ।
ਜੀ
ਔਰ ਮੈਂ ਇਹ ਮਹਿਸੂਸ ਵੀ ਕਰਦਾ ਕਿ ਮੈਂ ਮੈਂ ਜਦੋਂ ਹੁਣ ਕਵਰੇਜ ਕਰ ਰਹੇ ਸੀਗੇ, ਇੱਕ ਖੇਤਰੀ ਅਕਾਲੀ ਦਲ ਦੇ ਹਾਸ਼ੀਏ ਤੇ ਜਾਣ ਤੋਂ ਬਾਅਦ, ਅਕਾਲੀ ਦਲ ਦੇ ਫੇਲੀਅਰ ਤੋਂ ਬਾਅਦ ਹੁਣ ਇੱਕ ਪੰਜਾਬ ਦੇ ਅੰਦਰ ਖੇਤਰੀ ਪਾਰਟੀ ਦੀ ਸਪੇਸ ਜਿਹੜੀ ਅਣਖੀ ਸਾਹਿਬ ਉਹ ਮੌਜੂਦ ਹੈਗੀ ਹੈ।
ਬਿਲਕੁਲ ਹਾਂਜੀ,
ਇਹ ਗੱਲ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਤੋਂ ਲੋਕ ਬਹੁਤ ਜ਼ਿਆਦਾ ਜਿਹੜਾ ਉਹ ਅੱਕ ਚੁੱਕੇ ਆ, ਪਰ ਉਹ ਮੁੜਨਾ ਹਾਲ ਦੀ ਘੜੀ ਜਿਹੜਾ ਉਹ ਅਕਾਲੀ ਦਲ ਅਤੇ ਕਾਂਗਰਸੀਆਂ ਕੋਲੇ ਵੀ ਨਹੀਂ ਚਾਹੁੰਦੇ, ਜਿਹਦੇ ਕਰਕੇ ਪੰਜਾਬ ਦੇ ਲੋਕ ਮੈਨੂੰ ਲੱਗਦਾ ਕਿ ਕੁਝ ਹਲੇ ਲੀਡਰਾਂ ਦੇ ਵਿੱਚ ਜਿਹੜੇ ਵੱਖ-ਵੱਖ ਪਾਰਟੀ ਦੇ ਅੰਦਰ ਬੈਠੇ ਆ, ਚਾਹੇ ਉਹ ਨਵਜੋਤ ਸਿੱਧੂ ਹੋਣ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਹੋਣ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਣ, ਇਹਨਾਂ ਵੱਲ ਉਮੀਦਾਂ ਦੀਆਂ ਨਜ਼ਰਾਂ ਦੇ ਨਾਲ ਦੇਖਦੇ ਆ ਕਿ ਭਾਈ ਇਹ ਲੋਕ ਜੇ ਕੋਈ ਇੱਕ ਵੱਖਰੀ ਖੇਤਰੀ ਪਾਰਟੀ ਬਣਾਉਂਦੇ ਆ ਤਾਂ ਜਿਹੜਾ ਉਹ ਜ਼ਰੂਰ ਉਹਦੇ ਵੱਲ ਜਿਹੜਾ ਲੋਕ ਜਾਣਗੇ, ਹਲੇ ਉਹ ਸਪੇਸ ਖਾਲੀ ਹੈਗੀ ਹੈ। ਔਰ ਜੇ ਭਾਈ ਸਰਬਜੀਤ ਸਿੰਘ ਖਾਲਸਾ ਹੋਰੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਇਹ ਗੱਲ ਜਿਹੜੀ ਆ ਉਹ ਕਰਨੀ ਚਾਹੁੰਦੇ ਆ, ਤਾਂ ਠੀਕ ਹੈ ਕਿ ਇਕੱਲੇ ਇੱਕ ਏਜੰਡੇ ਨੂੰ ਲੈ ਕੇ ਨਹੀਂ ਤੁਸੀਂ ਚੱਲਿਆ ਜਾਣਾ, ਤਾਂ ਸਾਰੇ ਵਰਗਾਂ ਦੇ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਗੈਰ ਸਿੱਖ ਹੈ, ਚਾਹੇ ਉਹ ਮੁਲਾਜ਼ਮ ਵਰਗ ਹੈ, ਮਤਲਬ ਮੇਰੇ ਚਾਹੇ ਉਹ ਕਿਸਾਨ ਨੇ, ਮਤਲਬ ਹਰ ਵਰਗ ਦਾ ਤੁਸੀਂ ਪ੍ਰੋਬਲਮਸ ਲੈ ਕੇ ਚੱਲਣੀਆਂ ਨੇ, ਹਰ ਵਰਗ ਦੀ ਤੁਸੀਂ ਨੁਮਾਇੰਦਗੀ ਕਰਨੀ ਹੈ, ਫੇਰ ਕਰਕੇ ਤੁਸੀਂ ਕਾਮਯਾਬ ਹੋ ਸਕਦੇ ਹੋ। ਇਕੱਲਾ ਜੇ ਤੁਸੀਂ ਸੋਚੋ ਕਿ ਇੱਕ ਦੂਜੇ ਦੇ ਸਰੋਪਾ ਪਾਤਾ, ਉਹਨੇ ਮੇਰੇ ਪਾਤਾ ਜੀ ਮੈਂ ਉਹਦੇ ਪਾਤਾ, ਇਸ ਤਰੀਕੇ ਦੇ ਨਾਲ ਗੱਲਾਂ ਜਿਹੜੀਆਂ ਉਹ ਚੱਲਣੀਆਂ ਨਹੀਂ।
ਨਹੀਂ ਬਣਦੇ।
ਚਲੋ ਖੈਰ, ਅਗਲੀ ਅਣਖੀ ਸਾਹਿਬ ਆਪਾਂ ਗੱਲ ਜਿਹੜੀ ਆ ਉਹ ਕਰ ਲੈਂਦੇ ਹਾਂ। ਅਗਲੀ ਗੱਲ ਵੀ ਬੜੀ ਜਿਹੜੀ ਉਹ ਅਹਿਮ ਹੈਗੀ ਹੈ ਕਿ ਜਿਸ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਵੀ ਆਪਾਂ ਖਬਰ ਕੀਤੀ ਸੀ, ਪੰਜਾਬ ਦੇ ਸਨਅਤਕਾਰਾਂ ਦੀ ਜਿਹੜੀ ਬਿਜਲੀ ਕਹਿੰਦੇ ਕਿ ਪਹਿਲਾਂ ਥੋੜੀ ਮਹਿੰਗੀ ਹੋਣ ਲੱਗੀ ਸੀ ਤੇ ਹੁਣ ਇੱਕ ਹੋਰ ਵੱਡਾ ਝਟਕਾ ਲੱਗਣ ਜਾ ਰਿਹਾ ਸਨਅਤਕਾਰਾਂ ਨੂੰ। ਕੀ ਉਹ ਝਟਕਾ, ਕੀ ਕੁਝ ਕਰਨ ਜਾ ਰਹੀ ਹੈ ਪੰਜਾਬ ਸਰਕਾਰ?
ਸੁਖਵਿੰਦਰ ਜੀ, ਪੰਜਾਬ ਸਰਕਾਰ ਸਮੇਂ-ਸਮੇਂ ਤੇ ਇਹ ਤਾਂ ਗੱਲ ਕਹਿੰਦੀ ਰਹੀ ਕਿ ਅਸੀਂ ਸਬਸਿਡੀਆਂ ਦਿੱਤੀਆਂ, ਅਸੀਂ ਇਹ ਕਰਤਾ ਸੀ, ਉਹ ਕਰ ਦਿੱਤਾ, ਪਰ ਜਿਸ ਤਰੀਕੇ ਨਾਲ ਸਬਸਿਡੀਆਂ ਦੇ ਕੇ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੁੰਦੇ ਸੀ ਕਿ ਇੱਕ ਹੱਥ ਨਾਲ ਦੇ ਲੈਣਾ ਤੇ ਪਿਛਲੇ ਹੱਥ ਨਾਲ ਖੋਹ ਲੈਣਾ, ਉਸੇ ਤਰੀਕੇ ਨਾਲ ਪੰਜਾਬ ਸਰਕਾਰ ਇਸ ਵੇਲੇ ਸਨਅਤਕਾਰਾਂ ਦੇ ਨਾਲ ਕਰ ਰਹੀ ਹੈ। ਪਹਿਲਾਂ ਤਾਂ ਬਿਜਲੀ ਟੈਰਿਫਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਸਿੱਧੂ ਸਾਹਿਬ, ਉਹ ਸਾਰਿਆਂ ਲੋਕਾਂ ਨੂੰ ਪਤਾ, ਬਿਜਲੀ ਜਿਹੜੀ ਹੈ ਮਹਿੰਗੀ ਕਰ ਦਿੱਤੀ ਗਈ। ਕਹਿਣ ਨੂੰ ਤਾਂ ਠੀਕ ਹੈ ਕਿ ਪੰਜਾਬ 'ਚ ਬਿਜਲੀ ਫ੍ਰੀ ਹੈ, ਪਰ ਬਿਜਲੀ ਜਿਹੜੀ ਮਹਿੰਗੀ ਕਰ ਦਿੱਤੀ ਗਈ। ਹੁਣ ਪੰਜਾਬ ਸਰਕਾਰ ਨੇ ਕੀ ਕੀਤਾ ਕਿ ਫੈਕਟਰੀ ਟੈਕਸ ਜਿਹੜਾ ਸਿੱਧੂ ਸਾਹਿਬ ਉਹ ਤਿੰਨ ਗੁਣਾ ਜਿਹੜਾ ਵਧਾ ਦਿੱਤਾ ਗਿਆ ਕਿ ਜੇ ਕਿਸੇ ਵਿਅਕਤੀ ਨੇ ਫੈਕਟਰੀ ਲਾਉਣੀ ਹੈ ਤਾਂ ਉਹ ਫੈਕਟਰੀ ਲਾਉਣ ਵਾਸਤੇ ਜਿਹੜਾ ਟੈਕਸ ਦੀ ਅਦਾ ਕਰਨੀ ਹੁੰਦੀ, ਉਹ ਪਹਿਲਾਂ ਉਸ ਤੋਂ ਰਕਮ ਜਿਹੜੀ ਹੈ ਤਿੰਨ ਗੁਣਾ ਜਿਹੜੀ ਹੈ ਸਿੱਧੂ ਸਾਹਿਬ ਉਹ ਜ਼ਿਆਦਾ ਕਰ ਦਿੱਤੀ ਗਈ ਹੈ ਲਾਇਸੈਂਸ ਇਸ਼ੂ ਕਰਨ ਵਾਸਤੇ। ਤਾਂ ਇਹਦੇ ਸੰਬੰਧੀ ਬਕਾਇਦਾ ਤੌਰ ਤੇ ਇਤਰਾਜ਼ ਵੀ ਪੰਜਾਬ ਸਰਕਾਰ ਵੱਲੋਂ ਸਨਅਤਕਾਰਾਂ ਵੱਲੋਂ ਮੰਗੇ ਗਏ ਕਿ ਹਾਂ ਭਈ ਤੁਸੀਂ ਆਪਣੇ ਇਹਦੇ ਸੰਬੰਧੀ ਜੋ ਵੀ ਸੁਝਾਅ ਦੇਣੇ ਆ ਤੁਸੀਂ ਦਿਓ। ਇੱਕ ਪਾਸੇ ਤਾਂ ਤੁਸੀਂ ਫੈਸਲਾ ਜਿਹੜਾ ਤਿੰਨ ਗੁਣਾ ਫੈਕਟਰੀ ਟੈਕਸ ਵਧਾਉਣ ਦਾ ਜਿਹੜਾ ਤੁਸੀਂ ਕਰ ਲਿਆ, ਤੇ ਦੂਜੇ ਪਾਸੇ ਤੁਸੀਂ ਇਸ ਸੰਬੰਧੀ ਇਤਰਾਜ਼ ਮੰਗ ਰਹੇ ਜੇ, ਇਹ ਕੋਈ ਗੱਲ ਜਿਹੜੀ ਸਮਝ ਤੋਂ ਬਾਹਰ ਹੈਗੀ ਹੈ। ਤਾਂ ਸਿੱਧੂ ਸਾਹਿਬ, ਇਹ ਗੱਲ ਜਦੋਂ ਸਾਹਮਣੇ ਆਈ, ਸਨਅਤਕਾਰਾਂ ਨੇ ਇਸ ਦਾ ਇੱਕ ਜ਼ਬਰਦਸਤ ਵਿਰੋਧ ਜਿਹੜਾ ਉਹ ਕੀਤਾ ਤੇ ਇਸ ਨੂੰ ਇੱਕ ਗੰਭੀਰ ਹਮਲਾ ਜਿਹੜਾ ਉਹ ਕਰਾਰ ਜਿਹੜਾ ਦੇ ਰਹੇ ਆ। ਨਾਲ ਹੀ ਨਾਲ ਸਨਅਤਕਾਰ ਦਾ ਪੱਖ ਇਹ ਆ ਕਿ ਬੀਤੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਇੰਡਸਟਰੀ ਪਾਲਿਸੀ ਹੈ ਸਿੱਧੂ ਸਾਹਿਬ, ਉਹੀ ਜਿਹੜੀ ਅਜੇ ਤੱਕ ਉਹ ਬਣਾਈ ਨਹੀਂ ਗਈ। ਤੇ ਇਹਦੇ ਨਾਲ ਹੀ ਨਾਲ ਜਿਸ ਤਰੀਕੇ ਨਾਲ ਆਹ ਹੁਣ ਫੈਕਟਰੀ ਟੈਕਸ 'ਚ ਵਾਧਾ ਕਰ ਦਿੱਤਾ ਗਿਆ, ਬਿਜਲੀ ਟੈਰਿਫਾਂ ਦੇ ਵਿੱਚ ਜਿਹੜਾ ਵਾਧਾ ਡਬਲ ਮਾਰ ਜਿਹੜੀ ਪੈ ਰਹੀ ਆ, ਤਾਂ ਫਿਰ ਕਹਿੰਦੇ ਕਿ ਕਿਹੜਾ ਸਨਅਤਕਾਰ ਜਿਹੜਾ ਪੰਜਾਬ ਦੇ ਵਿੱਚ ਨਿਵੇਸ਼ ਕਰਨ ਨੂੰ ਤਿਆਰ ਹੋਊਗਾ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਬੀਤੇ ਸਮੇਂ 'ਚ ਵੀ ਅਸੀਂ ਚਰਚਾ ਕੀਤੀ ਸੀ ਕਿ ਲੁਧਿਆਣੇ ਦੇ ਬਾਈ ਦੇ ਕਰੀਬ ਵੱਡੇ ਇੰਡਸਟਰੀਲਿਸਟਾਂ ਨੇ ਜਾ ਕੇ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਨਾਲ ਗੱਲਬਾਤ ਕੀਤੀ ਸੀ ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਵਿਸ਼ੇਸ਼ ਪੈਕੇਜ ਦਿਓ ਤਾਂ ਜੋ ਅਸੀਂ ਆਪਣੇ ਯੂਪੀ ਦੇ ਵਿੱਚ ਜਿਹੜੇ ਆ ਫੈਕਟਰੀ ਜਾਂ ਇੰਡਸਟਰੀ ਜਿਹੜੀ ਲਾਉਣੀ ਸ਼ੁਰੂ ਕਰੀਏ ਜਾਂ ਅਸੀਂ ਕਰ ਸਕਦੇ ਹਾਂ, ਅਸੀਂ ਚਾਹੁੰਦੇ ਹਾਂ। ਤੇ ਉਦੋਂ ਪੰਜਾਬ ਸਰਕਾਰ ਨੇ ਬੜਾ ਹੱਲਾ ਰੌਲਾ ਪਾਇਆ, ਤਾਂ ਪੰਜਾਬ ਸਰਕਾਰ ਨੇ ਸਨਅਤਕਾਰਾਂ ਨਾਲ ਵਪਾਰਕ ਮਿਲਣੀਆਂ ਕਰਨ ਦਾ ਇੱਕ ਸਿਲਸਿਲਾ ਜਿਹੜਾ ਸ਼ੁਰੂ ਕੀਤਾ, ਪਰ ਉਹਦੇ ਚੋਂ ਨਿਕਲਿਆ ਤਾਂ ਕੱਖ ਨਹੀਂ। ਆਹ ਇੱਕ ਨਵਾਂ ਜਿਹੜਾ ਝਟਕਾ ਜਿਹੜਾ ਪੰਜਾਬ ਦੇ ਸਨਅਤਕਾਰਾਂ ਨੂੰ ਸਰਕਾਰ ਨੇ ਜਿਹੜਾ ਉਹ ਦੇ ਦਿੱਤਾ ਤਿੰਨ ਗੁਣਾ ਫੈਕਟਰੀ ਟੈਕਸ ਦੇ ਵਿੱਚ ਵਾਧਾ ਕਰਕੇ। ਤਾਂ ਸਿੱਧੂ ਸਾਹਿਬ, ਜੇਕਰ ਸਰਕਾਰ ਦੀਆਂ ਅਜਿਹੀਆਂ ਪਾਲਿਸੀਆਂ ਲਾਗੂ ਰਹੀਆਂ ਤਾਂ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਅੱਗੇ ਕਿਸਾਨੀ ਦਾ ਭੱਠਾ ਬੈਠਾ, ਜਿਸ ਉਸੇ ਤਰੀਕੇ ਨਾਲ ਇੰਡਸਟਰੀ ਵੀ ਜਿਹੜੀ ਇਸ ਵੇਲੇ ਬੜੀ ਮੁਸ਼ਕਲ ਨਾਲ ਚੱਲਦੀ ਪਈ ਹੈ, ਕਿਉਂਕਿ ਵੱਡੇ ਯੂਨਿਟ ਸੁਖਵਿੰਦਰ ਜੀ ਜਾਂ ਤਾਂ ਉਹ ਗਾਜ਼ੀਆਬਾਦ ਵੱਲ ਟ੍ਰਾਂਸਫਰ ਹੋ ਚੁੱਕੇ ਆ ਜਾਂ ਹਿਮਾਚਲ 'ਚ ਟ੍ਰਾਂਸਫਰ ਜਿਹੜੇ ਹੋ ਚੁੱਕੇ ਆ, ਤੇ ਜਿਹੜੇ ਮਾੜੇ ਮੋਟੇ ਫੈਕਟਰੀ ਮਾਲਕ ਪੰਜਾਬ ਦੇ ਵਿੱਚ ਚਲਾ ਰਹੇ ਆ, ਤੇ ਜੇ ਸਰਕਾਰ ਦੀਆਂ ਇਹੋ ਹੀ ਨੀਤੀਆਂ ਜਾਰੀ ਰਹੀਆਂ ਤਾਂ ਸਿੱਧੂ ਸਾਹਿਬ ਫਿਰ ਤਾਂ ਉਹਨਾਂ ਵਿਚਾਰਿਆਂ ਦਾ ਵੀ ਰੱਬ ਰਾਖਾ, ਫਿਰ ਇੰਡਸਟਰੀ ਪਾਲਿਸੀ ਜਿਹੜੀ ਆ ਪੰਜਾਬ ਦੇ ਵਿੱਚ ਨਾਂ ਦੀ ਰਹਿ ਜੂਗੀ। ਮੇਰਾ ਨਹੀਂ ਖਿਆਲ ਫਿਰ ਸਨਅਤਕਾਰ ਜਿਹੜੇ ਉਹ ਕੋਈ ਇੰਡਸਟਰੀ ਲਾਉਣ। ਬਾਕੀ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਫੈਕਟਰੀ ਮਾਲਕਾਂ ਨੂੰ ਝਟਕਾ ਦਿੱਤਾ ਗਿਆ, ਇਹ ਇੱਕ ਵੱਡਾ ਝਟਕਾ ਹੈ ਜਿਸ ਦਾ ਸਨਅਤਕਾਰ ਜਿਹੜੇ ਆ ਉਹ ਵਿਰੋਧ ਕਰਨ ਦਾ ਮਨ ਬਣਾ ਰਹੇ, ਤਾਂ ਹੋ ਸਕਦਾ ਕਿ ਅਗਲੇ ਦਿਨਾਂ 'ਚ ਕੋਈ ਵੱਡਾ ਐਕਸ਼ਨ ਜਿਹੜਾ ਇਸ ਦੇ ਖਿਲਾਫ ਐਲਾਨ ਜਿਹੜਾ ਉਹ ਕਰਨ। ਜੀ
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਉਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਆ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।